ਲੱਡੀ ਸੌਂ ਜਾ, ਸੋਹਣਾ ਬਾਈ ਚੇਤਾ ਫਿਰ ਮੈਨੂੰ ਪੁੱਤ, ਸੋਹਣਾ ਸੋਹਣਾ ਪੁੱਤ, ਬਾਰੇ ਚੇਤਾ ਫਿਰਦਾ। ਅੱਛੀ ਅੱਛੀ ਜਾਂਦਾ ਕਮਲਾ ਜਿਹਾ। ਬੂਆ ਨੇ ਮੰਮ ਕਰਨੇ ਆ, ਦਾਦੀ ਨੇ ਸੌਂ ਜਾਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਤੇ welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Veerpal Kaur18 ਤੇ। ਟਾਈਮ ਹੋ ਗਿਆ 6 ਵੱਜ ਗਏ ਤੇ ਉੱਠ ਕੇ ਆਪਾਂ ਕੰਮ ਕਾਰ ਸ਼ੁਰੂ ਕਰਨੇ ਸੀਗੇ, ਤਾਂ ਮੈਂ ਸੋਚਿਆ ਵੀ ਪਹਿਲਾਂ ਆਪਾਂ ਵਲੌਗ ਸ਼ੁਰੂ ਕਰ ਲਈਏ। ਕੱਲ੍ਹ ਆਪਾਂ ਵਲੌਗ ਲੇਟ ਸ਼ੁਰੂ ਕੀਤਾ ਸੀਗਾ ਤੇ ਮੰਮੀ ਦੀ ਜੱਦੋਜਹਿਦ ਚੱਲ ਰਹੀ ਹੈ ਵੀ ਆਪਾਂ ਤਾਜਵਤਨ ਨੂੰ ਦਈਏ ਸਵਾ, ਪਰ ਤਾਜਵਤਨ ਕਿੱਥੇ ਸੌਂਦੀ ਹੈ? ਤਾਜਵਤਨ ਤਾਂ ਹੱਸੀ ਜਾਂਦੀ ਹੈ, ਸੌਂਦੀ ਨਹੀਂ ਤਾਂ ਢਿੱਡੀ ਨੰਗੀ ਹੋਈ ਜਾਂਦੀ ਹੈ। ਐ ਮੈਨੂੰ ਫੜਾ ਮੰਮੀ।
ਐ ਲਾ ਲਾ ਬੁੱਕਲ ਚ, ਐ ਸਮਾ ਕੇ ਆਂਟੀ ਨੇ ਪਾਈ ਦੇ।
ਫੜਾ ਦੇ, ਫੜਾ ਦੇ ਤਾਜਵਤਨ। ਅਸੀਂ ਦੋਨੇ ਭੂਆ ਭਤੀਜੀ ਜਿਹੜਾ ਵਲੌਗ ਆ ਉਹ ਸ਼ੂਟ ਕਰ ਰਹੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਫਰੋਮ ਤਾਜਵਤਨ ਸਾਈਡ। ਤਾਜਵਤਨ ਇਕੱਠੀ ਹੋ ਕੇ ਜਮਾਂ ਰਾਜੀ ਨਹੀਂ, ਕਹਿੰਦੀ ਮੇਰੀਆਂ ਲੱਤਾਂ ਜਿਹੜੀਆਂ ਹੈਗੀਆਂ ਉਹ ਖੋਲੋ, ਕਿਉਂ ਤੌਲਗਾ ਦਿੱਤਾ। ਮੰਮੀ ਨੂੰ ਆਏਂ ਸੀਗਾ ਵੀ ਤਾਜਵਤਨ ਸੌਂ ਜੂਗੀ, ਪਰ ਤਾਜਵਤਨ ਵਰਗੇ ਕਿੱਥੇ ਸੌਂਦੇ ਆ। ਕਹਿੰਦੇ ਮੈਂ ਵੀ ਪ੍ਰੋਗਰਾਮ ਦੇਖਣਾ ਤਾਜਵਤਨਾਂ ਦੀ। ਹੈ ਭਾਬੀ? ਮੰਮੀ ਕਹਿੰਦੀ ਤਾਜਵਤਨ ਸੌਂ ਜੂ, ਤਾਜਵਤਨ ਕਿੱਥੇ ਸੌਂਦੀ ਆ? ਕਿਵੇਂ? ਠੀਕ। ਲੋ ਬਈ, ਟਾਈਮ ਹੋ ਗਿਆ 10:30 ਦਾ ਤੇ ਆਪਣਾ ਕੰਮ ਆ ਜਿਹੜਾ ਆਲਮੋਸਟ ਹੈਗਾ ਹੋ ਗਿਆ ਡਨ। ਤੇ ਤਕਦੀਰ ਇੱਧਰ ਰੋਈ ਜਾਂਦੀ ਐ। ਕਾਹਤੋਂ, ਕੀ ਹੋ ਗਿਆ ਤਕਦੀਰ? ਛੇੜਤਾ ਕਿਸੇ ਨੇ? ਛੇੜਤਾ ਇਹਨੂੰ ਕਿਸੇ ਨੇ?
ਮੈਂ ਹੀ ਮਾਰਿਆ।
ਕਾਹਤੋਂ?
ਭੁਜਗਾ ਡੋਲਦੀ।
ਉਹੀ ਗੱਲ, ਮਾਰੇ ਦਾ ਵੀ ਫਾਇਦਾ ਨਹੀਂ, ਮਾਰ ਕੇ ਫੇਰ ਵਿੱਚ ਚੁੱਪ ਤਾਂ ਆਪ ਨੂੰ ਕਰਾਉਣਾ ਪੈਂਦਾ। ਤੇ ਇੱਧਰ ਦੁਲਹਨ ਰੈਡੀ ਹੋ ਗਈ, ਮਾੜਾ ਜਿਹਾ ਦਿਖਾਈ ਪਿੱਛੇ ਹੋ ਕੇ ਆਊਟਫਿਟ ਦਿਖਾਈ, ਸੂਟ। ਭਾਬੀ ਨੇ ਅੱਜ ਨਵਾਂ ਸੂਟ ਪਾਇਆ ਹੈ, ਇਹ ਅੱਡ ਹੀ ਬਣੀ ਫਿਰਦੀ ਆ। ਤੇ ਬੱਬੂ ਨੇ ਅੱਜ ਕੀਤੀ ਹੈ ਗੁੱਤ, ਤੇ ਪਿੱਛੇ ਹੋ ਕੇ ਦਿਖਾ ਮਾੜੀ ਗੁੱਤ। ਹੈਂ, ਸੰਧਾਰੇ ਵਾਲੇ ਬੰਦੇ ਨੇ ਅੱਜ ਕੀਤੀ ਹੈ ਗੁੱਤ ਤੇ ਨਵਾਂ ਪਾਇਆ ਸੂਟ, ਵਰਕ ਕੀਤਾ ਹੋਇਆ। ਚੜ੍ਹਾਈ ਤਾਂ ਇਹਨਾਂ ਦੀ ਹੈ, ਸਾਡੇ ਵਰਗਿਆਂ ਦੀ ਕੀ ਚੜ੍ਹਾਈ ਆ?
ਕੈਂਚੀ ਦੱਸ ਦੋ ਮੈਨੂੰ।
ਅਸੀਂ ਤਾਂ ਕੰਮ ਵਾਲੇ ਬੰਦੇ ਆ, ਕੰਮ ਕਰਨਾ ਪਹਿਲੇ ਦਿਨ।
ਕੰਮ ਵਾਲੇ ਬੰਦੇ ਆ।
ਉਹ ਫਿਰ ਤੂੰ ਤਾਂ ਵਿਆਹੀ ਵਰੀ ਐ। ਨੀ ਬਾ, ਰਹਿਣ ਆ ਜਾਈਂ। ਤੇ ਤਾਜੂ ਪੁੱਤ ਨੂੰ ਨਾ ਸਵਾ ਕੇ ਵਿਚਾਰੇ ਨੂੰ ਤੇ ਪਾਇਆ ਪਿਆ, ਮੈਂ ਤੁਹਾਨੂੰ ਦਿਖਾਉਣੀ ਆ। ਇਹ 1, 2 ਤੇ 3। ਆ ਜੀ। ਸੌਂ ਜਾ, ਸੌਂ ਜਾ ਪੁੱਤੂ। ਪਹਿਲਾਂ ਆਪਾਂ ਤਾਜਵਤਨ ਦੇ ਫਰੋਕ ਪਾਉਣੀ ਸੀਗੀ ਹਨਾ, ਫਿਰ ਫਰੋਕ ਤਾਂ ਨਹੀਂ ਪਾਈ। ਅਸੀਂ ਕਹਿਣਾ ਕਈ ਵਾਰੀ ਜਵਾਕ ਦੁੱਧ ਦੁੱਧ ਕੱਢ ਦਿੰਦਾ, ਵੀ ਚੱਲ ਜਦੋਂ ਆਉਣ ਚ 10 ਮਿੰਟ ਰਹਿ ਗਏ ਫਿਰ ਆਪਾਂ ਪਾ ਦਿਆਂਗੇ। ਤੇ ਹੁਣ ਤਾਂ ਕਰਕੇ ਇਹਨੂੰ ਸਵਾਇਆ ਆਪਾਂ ਤਾਜਵਤਨ ਨੂੰ। ਤੇ ਬਾਹਰ ਭਾਬੀ ਵਰਗੇ, ਵੈਸੇ ਤਾਂ ਮੰਮੀ ਹੋਰਾਂ ਨੇ ਸਬਜ਼ੀ ਸੁਬਜ਼ੀ ਕੱਟ ਲਈ ਸੀਗੀ। ਇੱਧਰ ਦੇਖੋ ਆਪਣਾ ਰੂਮ ਆਲ ਡਨ ਕੀਤਾ ਪਿਆ ਨਾ। ਆਏ ਹਾਏ, ਵਿੱਚ ਵੱਜੀ ਗੇਟ ਦੇ ਮੈਂ। ਤੇ ਇੱਧਰੋਂ ਵੀ ਆਪਣਾ ਸਾਰੀਆਂ ਸਫਾਈਆਂ ਆਪਣੀਆਂ ਡਨ ਆ, ਤੁਹਾਨੂੰ ਮੈਂ ਦਿਖਾਉਣੀ ਆ। ਤੇ ਸੂਨ ਹੋਮ ਟੂਰ ਆ ਰਿਹਾ। ਤੇ ਭਾਬੀ ਸਤਿ ਸ੍ਰੀ ਅਕਾਲ ਜੀ।
ਕੰਮ ਵਾਲੇ ਬੰਦੇ ਆ, ਦੇਖੋ ਇੱਧਰ ਚੱਪਲਾਂ ਲਾਹ ਕੇ ਭੱਜੇ ਹੀ ਫਿਰਦੇ। ਮੈਂ ਕਹਿੰਦੀ ਆ ਮਾੜੀ ਧੀੜੀ ਗੱਲ ਐ, ਨਣਦ ਦੇ ਸਹੁਰਿਆਂ ਨੇ ਆਉਣਾ ਨਾ ਭਾਬੀ। ਮੈਂ ਕਿਹਾ ਮਾੜੀ ਧੀੜੀ ਗੱਲ ਆ। ਤੇ ਇੱਧਰ ਡੈਡੀ ਪੱਗ ਬੰਨ੍ਹੀ ਜਾਂਦੇ ਆ। ਸਾਰਿਆਂ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲੀ ਜਾਂਦੀਆਂ। ਡਰਾਇੰਗ ਰੂਮ ਦੀ ਸਫਾਈ ਵੀ ਹੋਈ ਵੀ ਆ। ਆ ਫਰਿੱਜ ਖੋਲ ਕੇ ਪੀਸੇ ਵੇ ਆ, ਪੀਸੇ ਵੇ ਤਾਂ ਡੱਬੀ 'ਚ ਵੀ ਆ, ਭਾਬੀ ਦੇ ਦਿੰਦੀ ਆ। ਭਾਬੀ, ਅਦਰਕ ਦੇਈਂ। ਲੈ, ਬਿੰਦੂਆਂ ਵਾਲੀ ਕਾਪੀ ਚੱਕੀ ਫਿਰਦੀ ਆ। ਬਿੰਦੀ ਲਾਉਣੀ ਬਿੰਦੀ ਮਸਟਰਡ ਕਲਰ ਦੀ। ਆਹ ਲਸਣ ਚੱਕੀ ਫਿਰਦੇ ਆ। ਲਾਇਓ, ਲਾਇਓ, ਲਾਇਓ ਬਿੰਦੀ। ਕੀ, ਕੀ, ਕੀ?
ਚੌੜੀ ਲਾਉਣੀ ਹੈ?
ਆਈ ਡਿੱਗੀ।
ਭੀੜੀ ਲਾਉਣੀ ਹੈ ਕਿ ਛੋਟੀ?
ਆਹ ਦੇਖੋ, ਇਹ ਚ ਹੋਊਗੀ ਮਸਟਰਡ, ਆ ਪਈ ਮਸਟਰਡ।
ਭੀੜੀ ਲਾਉਣੀ ਹੈ ਕਿ ਚੌੜੀ ਲਾਉਣੀ ਹੈ?
ਇਹ ਚਲੋ ਜੀ, ਦਿਖਾਇਓ।
ਉਹ ਤਾਂ ਹੈਗੀ ਆ।
ਚਲੋ ਜੀ।
ਉਹ ਕਿੱਥੇ ਕੱਚ ਬਣਾਉਣੀ ਆ?
All done. ਮੇਰੇ ਹਿਸਾਬ ਨਾਲ ਤਾਜ ਵਤਨ ਨਹੀਂ ਉੱਠੀ। ਤੇ ਲੋ ਬਈ, ਹੁਣ ਆਪਾਂ ਜਿਹੜਾ ਵਲੌਗ ਆ ਇਹ ਵੀ ਸ਼ੂਟ ਕਰਨਾ ਸੀ। ਤੇ ਉਸ ਤੋਂ ਬਾਅਦ ਹੁਣ ਜਿਹੜੇ ਆਪਣੇ ਗਲਾਸ ਗੱਪੇ ਆ, ਠੰਡਾ ਫੜਾਉਣ ਵਾਲੇ, ਚਾਹ ਫੜਾਉਣ ਵਾਲੇ, ਉਹ ਸਾਰੇ ਆਪਾਂ ਕੱਢ ਕੇ ਰੱਖ ਲਈਏ। ਤੇ ਇੱਧਰ ਅਤਰ ਸ਼ਤਰ ਲੱਗੀ ਨਾ ਮਾੜਾ ਮੇਰੇ ਵੀ ਘਸਾ ਦੇ। ਅਮਨਿੰਦਰ, ਮਹਿੰਦੀ ਦਿਖਾਈਂ ਕਿੱਡੀ ਚੜ੍ਹੀ ਤੇਰੇ। ਮੇਰੇ ਦੇਖ ਲਓ। ਵੈਸੇ ਚੜ੍ਹੀ ਤਾਂ ਮੇਰੀ ਵੱਧ ਆ, ਅਮਨਿੰਦਰ ਦੇ ਉਹ ਜ਼ਿਆਦਾ ਲੱਗੀ ਕਰਕੇ ਥੋੜ੍ਹਾ ਜਿਹਾ ਚੱਕਰ। ਤਾਜ ਵਤਨ ਦੀ ਹੁਣ ਲੁੱਕ ਦੇਖੋ। ਅਸਲ 'ਚ ਤਾਜ ਵਤਨ ਹੁਣੇ ਤਿਆਰ ਹੋਇਆ, ਸਾਰਿਆਂ ਨਾਲੋਂ ਪਹਿਲਾਂ ਨਹਾ ਕੇ, ਨੀਂਦ ਲਾਹ ਕੇ ਹੁਣ ਤਿਆਰ ਹੋਇਆ, ਹੈ ਨਾ ਕੋਚੀ? ਪਹਿਲਾਂ ਸੌਂ ਵੀ ਗਿਆ, ਮੈਂ ਤਾਂ ਸਾਰਿਆਂ ਕੋਲੇ ਜਾ ਵੀ ਆਇਆ ਕੱਪੜੇ ਪਾ ਕੇ, ਹੁਣ ਮੈਂ ਨਵੇਂ ਕੱਪੜੇ ਪਾ ਕੇ ਚੱਲਿਆ, ਹੈ ਨਾ? ਚੱਲਿਆ ਤੁਸੀਂ ਨਵੇਂ ਕੱਪੜੇ ਪਾ ਕੇ ਚੱਲੇ ਹੋ ਤਾਜੂ? ਲੈ ਬਈ, ਭੂਆ ਇਹਨੂੰ ਤਿਆਰ ਸ਼ਿਆਰ ਕਰਕੇ ਤੇ ਹੁਣ ਦੁੱਧ ਪਿਆ ਕੇ ਤੇ ਹੁਣ ਲੈ ਕੇ ਚੱਲੀ ਐ, ਹੁਣ ਲੈ ਕੇ ਚੱਲੀ ਐ ਬਿੰਗੇ ਜੇ ਨੂੰ। ਵਾਈਪਸ ਵੀ ਨਾਲ ਲੈ ਕੇ ਜਾਣਗੇ ਤੁਸੀਂ? ਤੁਸੀਂ ਵਾਈਪਸ ਨਾਲ ਲੈ ਕੇ ਜਾਓਗੇ ਕੋਚੀ? ਮੈਂ ਕਿਹਾ ਸਾਰੇ ਜਣੇ ਪਹਿਲਾਂ ਨਾ ਹੌਲੀ ਹੌਲੀ ਕੰਮ ਜੇ ਕਰੀ ਜਾਂਦੇ ਸੀ ਤੇ ਦਿਲਖੁਸ਼ ਵਰਗੇ ਨਾ ਮੋਟਰਸਾਈਕਲ ਲੈ ਕੇ ਤੇ ਦੋਨੇ ਜਣੇ ਅਵਾਰਾ ਅਵਾਰਾਗਰਦੀ ਤੇ ਰਾਹ 'ਚ ਹਜੇ ਡੇਲੀ ਟੱਪੇ ਸੀਗੇ ਜਦੋਂ ਉਹਨਾਂ ਨੇ ਮਾਸੀ ਕੀ ਗੱਡੀ ਦੇਖ ਲਈ, ਦਵਾ ਦਵ ਮੁੜ ਕੇ ਆ ਕੇ ਭੱਜ ਲਏ। ਸਾਰਿਆਂ ਨੂੰ ਅੰਦਰ ਦੱਸਣ ਆ ਗਏ। ਭਾਬੀਆਂ ਦੀ ਫਟਾਫਟ ਕਰੋ ਕੰਮ, ਹਨਾ। ਹੁਣ ਮੰਮੀ ਸਬਜ਼ੀ ਬਣਾਈ ਜਾਂਦੇ, ਉਧਰ ਭਾਬੀ ਚਿਕਨ ਨੂੰ ਤੜਕਾ ਲਾਈ ਜਾਂਦੇ ਆ ਤੇ ਇੱਧਰ ਭਾਬੀ ਨੇ ਠੰਡਾ ਠੁੰਡਾ ਫੜਾਤਾ, ਅਮਨਿੰਦਰ ਨੇ ਤਾਜ ਵਤਨ ਸਾਂਭ ਲਈ ਤੇ ਇਹ ਆਪਣੇ ਕੰਮ ਕਾਰ ਚੱਲੀ ਜਾਂਦੇ। ਤੇ ਹੁਣ ਆਪਾਂ ਗਲਾਸ ਵਗੈਰਾ ਚੱਕ ਲਈਏ, ਠੀਕ ਆ, ਉੱਥੋਂ ਫੇਰ ਤੁਹਾਨੂੰ ਸਾਰਿਆਂ ਨੂੰ ਮਿਲਦੇ ਆ। ਜਿਹੜੇ ਆਪਣੇ ਸ਼ੈਫ ਸਾਹਿਬ ਤਕੜੇ ਆਪਾਂ ਇੱਥੇ ਲਾਏ ਹੋਏ ਆ ਚਿਕਨ ਬਣਾਉਣ ਵਾਸਤੇ ਤੇ ਅੰਦਰ ਇੱਕ ਸ਼ੈਫ ਸਾਹਿਬ ਲੱਗੇ ਹੋਏ ਆ ਸਬਜ਼ੀਆਂ ਬਣਾਉਣ ਤੇ। ਤੇ ਹੁਣ ਆਪਾਂ ਹੈਂਡੀ ਦਾ ਪਲੱਗ ਲਾਉਣੇ ਆ, ਇੱਥੇ ਲਾ ਦਿੰਦੇ ਆ ਭਾਬੀ, ਲੈ ਚੱਕ, ਐਕਸਟੈਂਸ਼ਨ 'ਚ ਲਾ ਦਿੰਦੇ ਆ ਹੈਂਡੀ ਦਾ ਪਲੱਗ ਆਪਾਂ। ਚੱਕ, ਨੇੜੇ ਕਰ ਲਾ, ਮੈਂ ਇਧਰੋਂ ਪਲੱਗ ਲਾ ਦਿੰਦੀ ਆ।
ਹੋਰ ਸ਼ੈਫ ਸਾਹਿਬ ਆ ਹੁਣ ਇੱਧਰ ਆ ਗਏ। ਕਾਹਦੀ ਸਬਜ਼ੀ ਨੂੰ ਤੜਕਾ ਲਾ ਰਹੇ ਹੋ ਸ਼ੈਫ ਸਾਹਿਬ? ਹੁਣ ਆਲੂ ਗੋਭੀ ਸਬਜ਼ੀ ਨੂੰ। ਤੇ ਇੱਧਰ ਮਠਿਆਈਆਂ ਬਾਪੇ ਪੈ ਰਹੇ ਆ। ਕੀ ਵੀਰੇ? ਦੇਖ ਲਾ ਇੱਧਰ ਫਰਿੱਜ ਖੋਲ, ਜੂਸ ਉੱਥੇ ਹੋ। ਚਲੋ ਇੱਧਰ ਭਾਬੀ ਪਕੌੜੇ ਪਾਤੇ ਹੁਣ ਡੋਂਗਿਆਂ 'ਚ। ਲਓ ਬਈ, ਹੁਣ ਹਫੜਾ ਦਫੜੀ ਪਈ ਪਈ ਆ। ਮੈਂ ਸੋਚਿਆ ਵੀ ਨਾਲ ਨਾਲ ਤੁਹਾਨੂੰ ਵੀ ਸ਼ੇਅਰ ਕਰ ਦਈਏ ਵੀ ਕੀ ਕੀ ਪ੍ਰੋਗਰਾਮ ਚੱਲੀ ਜਾਂਦਾ ਆਪਣੇ ਇੱਧਰ। ਤੇ ਤੁਹਾਨੂੰ ਪਤਾ ਉਧਰੋਂ ਆਪਣੇ ਭੂਆ ਵਰਗੇ ਵੀ ਆ ਗਏ। ਚਲੋ ਵਧੀਆ, ਮਾਹੌਲ ਹੋਰ ਵੀ ਗਰਮ ਹੋ ਗਿਆ ਹਨਾ। ਤੇ ਤਕਦੀਰ ਨੂੰ ਕਿਸੇ ਦੀ ਹੀ ਨਹੀਂ ਚੜੀ ਲੱਥੀ, ਉਹ ਫਿਰਦੀ ਆ ਤੁਰੀ। ਮੈਂ ਵੀ ਤਾਂ ਲੈ ਕੇ ਆਇਆ ਐਡੀ ਤਕੜੀ ਚੀਜ਼ ਤਕਦੀਰ ਆ ਤੇ ਖੇਡਣਾ। ਤੇ ਦੇਖੋ
ਬਾਹਲੀ ਵੀ ਨਾ ਸਿੰਮ ਕਰਿਓ। ਹੈਗਾ ਤਾਂ ਸਿੰਮ ਦੀ ਉਹ ਹਵਾ ਖਿੱਲਰ ਜਾਂਦੀ ਹੈ ਪੱਖੇ ਦੀ।
ਕਾਫੀ ਟਾਈਮ ਬਾਅਦ ਜਿਹੜੀ ਇਹਨਾਂ ਦੀ ਜੋਟੀ ਹੈ ਫਿਰ ਤੋਂ ਕਿਚਨ ਦੇ ਵਿੱਚ ਆ ਚੁੱਕੀ ਹੈ, ਕਿਉਂਕਿ ਤੁਹਾਨੂੰ ਪਤਾ ਵੀ ਭਾਬੀ ਰੈਸਟ ਤੇ ਸੀਗੇ ਤੇ ਹੁਣ ਭਾਬੀ ਖਾੜੇ ਦੇ ਵਿੱਚ ਪਹੁੰਚ ਚੁੱਕੇ ਆ।
ਖਾੜੇ ਵੀ ਤਾਂ ਡੰਗ ਕੱਢ
ਹੈਂ, ਤੇ ਭਾਬੀ ਦੇਖ ਲਓ ਉਧਰ ਚਿਕਨ ਬਣਾ ਕੇ ਇੱਧਰ ਆ ਗਈ ਤੇ ਅਸੀਂ ਭੱਜੀਆਂ ਹੀ ਫਿਰਦੀਆਂ ਕਦੋਂ ਦੀਆਂ।
ਸਮਝਾ।
ਹੈਂ,
ਮੇਰੀ ਤਾਂ ਖਰਾਕ ਪਈ ਹੈ।
ਖੁਰਾਕ ਪਈ ਹੈ, ਕਹਿੰਦੀ ਹੱਥ ਨੇ ਲੈ ਲੈਣੀ ਆ।
ਮੈਂ ਨਹੀਂ ਲੈਂਦੀ ਦਵਾਈ, ਮੈਂ ਜਿੰਨੀ ਮਰਜ਼ੀ, ਮੇਰੇ ਤਾਂ ਬਹੁਤ ਚੱਲਦੀਆਂ ਗੋਲੀਆਂ, ਮੈਨੂੰ ਤਾਂ ਨਫ਼ਰਤ ਆ ਗੋਲੀ ਖਾਣ ਤੋਂ।
ਹੈਂ, ਫਿਰ ਇਹ ਲੈ ਲੈਂਦੀ ਆ ਜਦੋਂ ਪਤਾ ਵੀ ਹੁਣ ਸਰਦਾ ਨਹੀਂ।
ਮੈਨੂੰ ਤਾਂ ਬੜਾ, ਮੈਂ ਤਾਂ ਕਹਿੰਦਾ ਤੈਨੂੰ ਤਾਂ ਪੀਣ ਵਾਲੀ ਲਿਆ ਦੇਵੇ ਜਾਂ ਤੇਰੇ ਟੀਕਾ ਲਵਾ ਦੇਵੇ।
ਇਹਦੇ 'ਚ ਨਾ ਕੋਈ ਖਾਣ ਵਾਲਾ ਖੋਲ ਕੇ
ਹੈਂ? ਜਵਾਕਾਂ ਦੀਆਂ ਚੀਜ਼ਾਂ ਐਵੇਂ ਜਿਹੇ ਦਾ ਉਹਦਾ ਨਹੀਂ ਸੀ ਲੈ ਕੇ ਗਏ ਆਪਣੇ ਤਾਜ ਵਤਨ ਦਾ ਨਹੀਂ ਇੱਕ ਉਹ ਲਾਟੂ ਵੀ ਉਹ ਹਾਂ, ਐਵੇਂ ਜੇ ਕਰਦਾ ਵਾ ਮੋਦੀ ਜਿਹਾ।
ਹੈਗਾ ਟੱਲੀ ਜੀ।
ਜਵਾਕਾਂ ਨੇ ਖੇਡਣਾ ਤਾਂ ਹੈ ਹੀ ਨਹੀਂ ਚੀਜ਼ਾਂ ਦਾ।
ਆਹੋ, ਭੱਜ ਭੱਜ ਕੇ ਟਰੇਆਂ ਲੈ ਕੇ ਜਾਂਦੀ ਸੀਗੀ ਤੇ ਹੁਣ ਵਾਹਵਾ ਮੇਰੇ ਹੱਥ ਆ ਹੀ ਗਈ, ਕੱਪ ਚੱਕ ਕੇ ਲਿਆਉਂਦੀ।
ਇੱਥੇ ਆ ਜਾ, ਇੱਧਰ ਮੇਰੇ ਨਾਲ ਆ ਜਾ।
ਇੱਥੇ ਰੱਖ ਲਾ, ਤੂੰ ਵਿਆਹ ਚ ਆਈ ਤੇ ਸੈਲਫ ਤੇ ਧਰ ਕੇ ਖੜ ਗਈ। ਇਹ ਤੇ ਬਹਿ ਕੇ ਨਹੀਂ ਖਾਈਦਾ। ਹੁਣ ਆਪਾਂ ਨੂੰ ਕਮੈਂਟ ਆ ਜਾਣਗੇ ਵੀ ਸਟੀਲ ਦੇ ਕੱਪਾਂ 'ਚ ਕੋਕੋ ਵੀ ਟੈਸ ਤਕਦੀਰ ਤੋਂ ਡਰਦਿਆਂ ਨੇ ਪਾਇਆ ਵੀ ਉਹਨੂੰ ਦਿਖੇ ਨਾ, ਤਾਂ ਕਰਕੇ। ਤੇ ਆਪਾਂ ਬਸ ਇੰਨਾ ਕੁ ਸਮਾਨ ਖਾਣਾ, ਤੁਹਾਨੂੰ ਪਤਾ ਵੀ ਉਸ ਤੋਂ ਬਾਅਦ ਆਪਣਾ ਰੋਟੀ ਪਾਣੀ ਦਾ ਪ੍ਰੋਗਰਾਮ ਚੱਲ ਪੈਣਾ। ਤੇ
ਇਹ ਹੋਰ ਨੂੰ ਪੁੱਛ ਲਓ ਕੋਕਾ ਦਾ।
ਵੀਰੇ, ਮੈਂ ਤੁਹਾਨੂੰ ਪੁੱਛਿਆ ਨਹੀਂ, ਭਾਬੀ ਦੇ ਹੀ ਬੋਤਲ।
ਕਦੋਂ ਪੁੱਛਿਆ?
ਵੀਰੇ ਤਾਂ ਸੱਚੀ ਜਿਵੇਂ ਵਿਆਹ ਦੇ ਆਇਆ ਹੁੰਦਾ, ਖੜ ਕੇ ਖਾਈ ਜਾਂਦਾ। ਸਟੀਲ ਦੀ ਚ। ਲਓ ਵੀ Amninder ਦਾ ਸੰਧਾਰਾ ਪਹੁੰਚ ਚੁੱਕਿਆ, ਇੰਨਾ ਸਮਾਨ Amninder ਦੇ ਸੰਧਾਰੇ ਚ ਆਇਆ ਤੇ ਆਹ ਹੁਣ ਆਪਾਂ ਉੱਥੇ ਲੈ ਕੇ ਚੱਲੇ ਆ ਮਾਸੀ ਹਰਾਂ ਨੇ, ਕਿਉਂਕਿ ਦਿਖਾਉਣੇ ਆ, ਤੁਹਾਨੂੰ ਪਤਾ ਵੀ ਬੁੜੀਆਂ ਦਾ ਰੀਤੀ ਰਿਵਾਜ ਹੁੰਦਾ ਜਿਹੜੀਆਂ ਚੀਜ਼ਾਂ ਦਿਖਾਉਣੀਆਂ ਹੁੰਦੀਆਂ। ਆ ਢੋਡੇ ਦੇ ਡੱਬੇ ਚ ਆਹ ਨਹੀਂ, ਢੋਡੇ ਲਿਫਾਫੇ 'ਚ ਪਾਏ ਹੋਏ
ਡੱਬਾ ਥੋੜੀ, ਲਫਾਫਾ ਹੈ।
ਹੈਂ।
ਲਫਾਫਾ, ਮੈਂ ਕਿਹਾ ਡੱਬਾ।
ਆਹ ਲਿਫਾਫਾ ਆਹ ਉਹਦੇ ਕੋਲ। ਇਹਨੂੰ ਪਾਉਣੀਆਂ ਤੋਂ ਬਿਨਾਂ ਕੋਈ ਕੰਮ ਹੀ ਨਹੀਂ।
ਨਹੀਂ ਫਸਿਆ ਜਾਣਾ।
ਡੱਬੇ ਦਾ ਕੀ ਦਿਖਾਉਣੇ ਵੀ ਡੱਬੇ Amninder ਹੱਥ ਲਿਆਂਦੇ ਆ। ਨੋ, ਭਾਬੀ ਤਾਂ ਡਿੱਕੀ ਜਾਂਦੀ ਡੱਬੇ ਖੋਲ੍ਹਣ ਨੂੰ।
ਤਿਆਰ ਹੋਈ ਨੂੰ ਛੱਡ ਗਿਆ ਇਹਨੂੰ।
ਆ ਲੋ ਵੀ, ਆ ਬੱਬੂ ਦਾ ਸੂਟ ਆ ਗਈ Amninder ਦੀ ਮੇਕਅਪ ਕਿੱਟ, Amninder ਦਾ ਗਿਫਟ ਆ ਗਈ। ਆ ਡੱਬੇ ਵੀ ਤੇਰੇ ਖਾਣੇ ਨਿਕਲਣੀ
ਨਹੀਂ ਖਾਂਦੀ।
ਖਾਣੇ ਸਾਰੇ ਨੇ ਵੰਡ ਗਏ।
ਠੀਕ ਹੈ, ਜਿਹੜੇ ਆ ਕੱਪੜੇ ਆਪਾਂ ਦਿੱਤੇ ਆ, ਆਹ ਜਸ਼ਨ ਦੀ ਨੂੰ ਦਿੱਤਾ ਆਪਾਂ ਸੂਟ।
ਐਕਸਪਲੇਨੇਸ਼ਨ ਪੂਰੀ ਦਿੰਦੀ ਹੈ।
ਠੀਕ ਹੈ, ਆ ਮਣੀ ਦੀ ਹੈ ਨਾ, ਆ ਮਣੀ ਦੀ ਦਾ ਆ ਕੇਸ ਤਾਂ ਰਹਿ ਗਿਆ।
ਵੀਰਪਾਲ ਕੇਸ ਚੋਂ ਤਾਂ ਕੱਢ ਲਈ।
ਠੀਕ ਹੈ, ਇਹ ਵਿੱਚੋਂ ਨਿਕਲ ਗਿਆ, ਕੋਈ ਚੱਕਰ ਨਹੀਂ।
ਉਹ ਕਿੱਥੇ ਆ ਬਿੱਟੂ?
ਠੀਕ ਹੈ।
ਕੀ?
ਕਢਾਉਣਾ ਇਹਦਾ।
ਬਲੌਗਰ ਕਿੱਧਰ ਗਿਆ ਆਇਓ?
ਆ ਰਿਹਾ।
ਆਹੋ ਸੱਚ, ਆ ਗੁਰਸਿਮਰਨ ਵੀਰ ਜੀ ਦਾ ਕੈਸ਼ ਪ੍ਰਾਈਜ਼ ਤੇ ਪੱਗ। ਠੀਕ ਹੈ, ਤੇ ਕੈਸ਼ ਪ੍ਰਾਈਜ਼, ਕੈਸ਼ ਪ੍ਰਾਈਜ਼ ਨਹੀਂ,
ਸਾਰੇ ਸੋਹਣੇ ਆ ਬਸ।
ਪ੍ਰਾਈਜ਼ ਦੇਣਾ ਆ।
ਪ੍ਰਾਈਜ਼ ਕਹਿੰਦਾ ਚੱਲ ਕੋਈ ਨਹੀਂ। ਆਹ ਮਾਸੀ ਜੀ ਦਾ ਸੂਟ ਆ, ਆ ਵੀ ਮਾਸੀ ਜੀ ਦਾ ਸੂਟ ਆ, ਮਾਸੀ ਜੀ ਦਾ ਸੂਟ ਤੇ ਪੱਗ, ਤੇ ਆਹ ਏਸੀ ਬਲੈਂਕਟ, ਜਿਵੇਂ ਦੁਕਾਨਾਂ ਨਹੀਂ ਕਹਿੰਦੇ ਆ ਭੈਣ ਜੀ ਏਸੀ ਬਲੈਂਕਟ।
ਗਿਫਟ
ਠੀਕ ਹੈ, ਤੇ ਆਹ ਮਾਸੀ ਜੀ ਦੇਖੀ
ਆ ਵੀਰਪਾਲ ਤੇਰਾ।
ਉਹ ਮੇਰਾ ਸੂਟ ਹੈ। ਠੀਕ ਹੈ, ਆ ਮੇਰਾ ਸੂਟ ਆ, ਆ ਦਵਿੰਦਰ ਭਾਬੀ ਦਾ ਸੂਟ ਆ, ਉਹ ਜੋਤ ਭਾਬੀ ਦਾ ਸੂਟ ਆ।
ਆ ਦਵਿੰਦਰ ਦਾ। ਆ ਜੋਤ ਦਾ। ਆ ਇਹਨਾਂ ਦੇ ਬੱਚਿਆਂ ਦੇ ਦਾ।
ਮੇਰੇ ਦੀ ਤਾਂ ਕੀ ਲੋੜ।
ਤੂੰ ਵੀ ਬਰਾਬਰ ਹੀ ਆ ਪੁੱਤ।
ਚੱਲ ਕੋਈ ਨਹੀਂ ਭਾਬੀ।
ਲੋੜ ਤਾਂ ਇਸ ਪਰ ਰੱਖ ਲੈਨੇ ਆਏ ਹੋਏ ਕਿਆ ਨਹੀਂ ਗੱਲ। ਠੀਕ ਹੈ, ਇਹ ਜੀ Amninder ਦੇ ਸੰਧਾਰੇ ਦਾ ਸਮਾਨ, ਤੇ ਉਧਰ ਬੂਟਾਂ ਦੀ ਟੋਕਰੀ ਵੀ ਜਿਹਨੂੰ ਇਹ ਜਾਣ ਤੋਂ ਬਾਅਦ ਖੋਲੂੰਗੀ।
ਥੋੜਾ ਕਰਨਾ ਕੋਈ ਨਹੀਂ ਗੁੱਡੂ ਦਾ
ਕੋਈ ਨਹੀਂ, ਕਰ ਦਿਓ ਮਾੜਾ ਮਾੜਾ ਦੀ, ਤੁਸੀਂ ਕਰ ਦਿਓ ਨਾ, ਕੋਈ ਨਹੀਂ, ਲਾ ਦਿਓ ਲਿਪਸਟਿਕ ਲਾ ਦਿਓ।
ਮਾੜੇ ਮਾੜੇ ਸਾਰੇ ਕੋਈ ਮਾੜਾ ਮੋਟਾ ਮੇਕਅਪ ਕਰ ਦੋ, ਇੱਕ ਇੱਕ ਜਣੀ ਸਾਰਾ ਕਰ ਲਓ।
ਇੱਕ ਇੱਕ ਸਾਰਾ ਕੁਝ
ਲੈ ਅਮਨਿੰਦਰ ਦਾ ਬੈਠੀ ਆ।
ਸੌਖਾ ਕੰਮ ਕਹਿੰਦੀ ਮੈਂ ਕਰ ਦਿੰਦੀ।
ਮੇਰੇ ਤੋਂ ਪਤਾ ਹੈ ਨਹੀਂ, ਮੇਰੇ ਪਿੰਡ ਹੋ ਗਈ।
ਆਹੋ, ਕੁਛ ਨਹੀਂ ਹੈਗਾ।
ਉਦੋਂ ਉਦੋਂ ਨਨਾਨਾ ਬਾਨਾ ਦੋਨੇ ਜਣੀਆਂ ਮੂਹਰੇ ਹੋ ਗਈਆਂ ਉਦੋਂ।
ਮੈਂ ਤਾਂ ਆਪਦਾ ਕਰਤਾ, ਮੈਂ ਕਿੱਟ ਖੋਲ।
ਹੈਂ?
ਹਾਂ ਵੀਰਪਾਲ, ਮੈਂ ਕਿਹਾ ਮੈਂ ਤਾਂ ਆਪਦਾ ਕਰਤਾ, ਮੈਂ ਕਿੱਟ ਖੋਲ।
ਹੈਂ, ਐਡਾ ਤਕੜਾ ਕੰਮ ਕਿਵੇਂ ਕੀਤਾ?
ਇਹ ਤਾਂ ਖੈਰ ਵੀ ਛੋਟੇ ਛੋਟੇ ਹੱਥ ਵਧੀਆ ਪੈ ਜਾਣਗੇ ਬੰਗਾਂ ਨੂੰ।
ਭਾਬੀ ਦੇ ਪਾਉਣ ਦਾ ਟਾਸਕ ਹੀ ਹੁੰਦਾ।
ਨਹੀਂ ਤਾਂ ਦਵਿੰਦਰ ਦੇ ਔਖੇ।
ਜੇ ਔਖੀਆਂ ਪਾਉਣੀਆਂ ਤਾਂ ਮੇਰੇ ਪਾ ਦੋ।
ਆ ਭਾਬੀ ਦੇ ਵੀ ਪਾ ਦਿਓ ਮਾੜੀਆਂ ਜਿਹੀਆਂ ਚੂੜੀਆਂ।
ਇਹ ਤਾਂ ਹੁਣ ਪਾਈਆਂ ਹੋਈਆਂ ਉੱਤੋਂ ਪਾਉਣੀਆਂ ਪੈਣੀਆਂ। ਇਹ ਵੀ ਖੁੱਲੀਆਂ।
ਸਤਨਾਮ ਸ਼੍ਰੀ ਵਾਹਿਗੁਰੂ ਕਹਿ ਕੇ ਹੱਸਣਾ ਕੀ ਜ਼ਰੂਰੀ ਸੀ ਬਾਬੇ ਦਾ ਨਾਂ ਲੈ ਕੇ।
ਆਹੋ।
ਖੁਸ਼ ਰੱਖਣਾ ਇਹਨਾਂ ਨੂੰ।
ਮਹਾਰਾਜ ਸੱਚੇ ਪਾਤਸ਼ਾਹ।
ਆ ਭਾਬੀ ਦਾ ਵੀ ਟਾਸਕ ਮਾੜਾ ਜਿਹਾ ਕਰ ਲਿਓ, ਭਾਬੀ ਦੀਆਂ ਵੀ ਚੂੜੀਆਂ ਹੈਗੀਆਂ।
ਸਹੀ ਹੈ, ਤੇਰੀਆਂ ਵੀ ਹੈਗੀਆਂ, ਤੂੰ ਵੀ ਆ ਜਾ।
ਨਹੀਂ ਮੈਂ ਤਾਂ
ਸਬਰੀਨ ਨੂੰ ਸੁਨੇਹਾ ਦੇ ਦੋ ਵੀ ਦੀਦੀ ਨੇ ਤੇ ਚੂੜਾ ਪਾ ਲਿਆ।
ਹਾਂ, ਅਮਨਿੰਦਰ ਸਵਰੀਨ ਨੂੰ ਦੇ ਦੇ ਸੁਨੇਹਾ।
ਮਾੜਾ ਗੁੱਤ ਤੇ ਵੀ ਲਾ ਦੇ।
ਜਸ਼ਨ ਲਾ ਦੂ ਨੇਲ ਪੇਂਟ।
ਮਹਿੰਦੀ ਤਾਂ ਬਸ ਟੇਪ ਨਾਲ ਹੀ ਮਾੜਾ ਜਿਹਾ ਉਹ ਕਰ ਦੂਗੀ।
ਇੱਕ ਤਾਂ ਉਲਝੀ ਜਾਂਦੀਆਂ ਇਹਨਾਂ ਹੱਥਾਂ ਨਾਲ। ਹਾਂਜੀ।
ਲਾ ਦੇਣਗੇ ਜੀ, ਕੋਈ
ਤੁਸੀਂ ਰਬੜ ਬੈਂਡ ਪਾ
ਇੱਕ ਇੱਕ
ਹਾਂਜੀ, ਤੁਸੀਂ ਕਲਿੱਪ ਲਾ ਦਿਓ।
ਤੁਸੀਂ ਲਾ ਦਿਓ, ਮੈਂ ਹੱਥ ਲਾ ਦੂੰਗੀ। ਲਾ ਲਓ, ਕੁੜੀਆਂ ਨੂੰ ਜ਼ਿਆਦਾ ਪਤਾ ਹੁੰਦਾ।
ਤੇਰੀ ਦੇਖਦੀ ਆ, ਤੇਰੀ ਦੇਖਦੀ ਆ।
ਲਾਈਟ ਲਾਈਟ ਲਾਉਂਦਾ ਹੈ।
ਲਾਉਂਦੀ ਹੈ ਇਹ।
ਬੁਆ।
ਦੋ ਚੀਜ਼ਾਂ ਨੇ, ਦੋ ਚੀਜ਼ਾਂ।
ਇਹਨੇ ਵੀ ਲਿਪਸਟਿਕ ਲਾਉਣੀ ਹੋਣੀ ਆ।
ਭਤੀਜੀ ਦੇ ਇੱਕੋ ਨਾਲ ਲਗਾ ਦਿਓ।
ਵਿੱਚ ਕਰ ਦੋ, ਵਿੱਚ ਕਰ ਦੋ, ਵਿੱਚ ਪਾਰੀ ਕਰ ਦੋ, ਪਾਰੀ ਕਰ ਦੋ।
ਜਿੰਨਾ ਕੁਝ ਵਿੱਚ
ਪਾਰੀ ਕਰ ਦੋ ਦੋਨੇ ਕਰਕੇ ਨਾ।
ਹੂੰ।
ਜਿੰਨਾ ਕੁਝ ਵਿੱਚ ਸਾਰਾ ਕੁਝ ਲਾ
ਲਾ ਦੇ, ਲਾ ਦੇ।
ਐ ਕਰ ਦੋ, ਐ ਕਰ ਦੋ, ਵਿੱਚ ਕਰ ਦੋ।
ਕੋਈ ਚੱਕਰ ਨਹੀਂ।
ਵਿੱਚ ਤੇਰਾ ਇਹ ਆ ਆ ਆ।
ਮੰਮੀ, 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 ਮੰਮੀ।
ਵਿੱਚ ਕਰ ਦੋ ਦੋਨੇ ਭੈਣਾਂ, ਵਿੱਚ ਵਿੱਚ ਕਰ। ਉਹਦੇ ਸਿਆਣੇ ਪਾਰੀ ਕਰ ਦੋ, ਪਾਰੀ।
ਲੈ ਲੈ ਕੇ ਰਹੀ ਮੇਕਅਪ ਆਰਟਿਸਟ ਪਹੁੰਚਿਆ, ਜੋਤ ਕੌਰ ਜੋਤੀ।
ਆਵੇ ਆਪਣੇ ਕੋਲ ਹੈਗੇ, ਆਪਾਂ ਸਾਫ਼ ਵੀ ਕਰ ਦਿੰਦੇ ਹਾਂ।
ਹੁਣ ਇਹਨੂੰ ਸੋਹਣੀ ਲੱਗਦੀ ਹੈ ਕੁੜੀ ਦੀ।
ਉਹਨੂੰ ਕਹਿੰਦੀ ਦਿਖਾਉਣ ਵਾਸਤੇ, ਵੀਰਪਾਲ ਨੂੰ ਕਹਿੰਦੀ ਆ। ਤਕਦੀਰ ਭੂਆ ਜੀ ਨੇ ਭੂਆ ਜੀ ਕਰਦੇ ਨੂੰ ਦੇਖਿਓ।
ਚਲੋ, ਹੋਰ ਰਹਿ ਗਿਆ ਕੁਛ ਹੈ? ਮਹਿੰਦੀ ਵੀ ਲਾ ਦਿਓ।
ਇੱਧਰ ਇੱਕ ਜਣੇ ਤੁਸੀਂ ਮਾੜਾ ਜਿਹਾ ਲਾ ਦਿਓ।
ਕੀ ਕਹਿੰਦੇ? ਕੀ ਕਹਿੰਦੇ?
ਮਾੜੀ ਜਿਹੀ ਲਾ ਦੇ।
ਬਣਾਉਣ ਨੂੰ ਕਿਹੜਾ ਹੂਟ ਬਣਾਉਣਾ?
ਉੱਪਰ ਹੀ ਲਾ ਦੇ ਇਹਦੇ।
ਆ ਜਿਹਦੇ ਉੱਤੇ ਡਿਜ਼ਾਈਨ ਜਾਂ ਤੂੰ ਬਣਾ ਦੇ।
ਨਹੀਂ, ਬਸ ਮਾੜਾ
ਐ ਹੋ ਜੂਗਾ ਵੀ ਮਹਿੰਦੀ ਲੱਗ ਗਈ, ਬਸ ਟਿੱਕਾ ਜਿਹਾ ਲਾ ਦੇ।
ਮਹਿੰਦੀ ਤਾਂ ਇੰਨੀ ਇੰਨੀ ਲੱਗੀ ਹੋਈ ਉਹਦੇ। ਬਸ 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 ਬਸ, ਸੀਰੀਅਸਲੀ। ਉਧਰ ਉਹ ਚੱਕੂ ਫੱਟੇ।
ਸਾਰਾ ਸਮਾਨ ਸਿੱਟ ਦੇ, ਮੈਂ
ਲਓ ਜੀ, ਹੁਣ ਬਸ ਰਬੜ ਬੈਂਡ ਪਾ ਦਿਓ। ਕਿੰਨੇ ਉਹ ਹੋ ਗਏ ਕਰਤੇ?
ਕਿੰਨੇ ਦਾ ਹੋ ਗਿਆ? ਕਿੰਨੀਆਂ ਚੀਜ਼ਾਂ?
ਚੱਕ।
ਤੇ ਚੀਜ਼ ਚਾਹੀਦੀ ਉਹ ਪਾਉਣ ਦਾ।
ਨਹੀਂ, ਬਸ ਕੋਈ ਨਹੀਂ, ਬਸ ਬਟਨ ਪਾਤਾ ਜਦੋਂ ਹੁਣ ਪੰਜ ਨਾਲ ਹੋ ਗਏ।
ਕੋਈ ਨਹੀਂ, ਚੀਜ਼ ਤੋਂ ਬਾਅਦ ਮੈਂ ਚੱਲ ਤਾਂ ਸਗਨ ਸਗਨ।
ਚੂੜੀਆਂ ਦਾ ਮੈਂ ਜੋਤ ਦੇ ਲਾ।
ਅੰਮੀ, ਰਬੜ ਬੈਂਡ ਦਾ ਵੀ ਸਗਨ ਹੀ ਹੁੰਦਾ।
ਕਹਿੰਦੇ ਚੀਜ਼ ਦਾ ਨਹੀਂ ਸਗਨ।
ਬਸ ਮਾਸੀ, ਲਾ ਦਿਓ ਕਲਿੱਪ ਹੀ।
ਤੁਸੀਂ ਲਾ
ਮਾੜੀ ਐਂ ਕਰਕੇ।
ਚੀਜ਼ ਚ ਲਾ ਦੀ ਆਹੋ, ਇਹ
ਲਾ ਦੇ ਮਾੜੀ
ਨਹੀਂ ਹੈਗੀ।
ਕੁਛ ਨਹੀਂ ਹੁੰਦਾ, ਲਾ ਦੇ।
ਲਾ ਦੇ ਮਾੜੀ ਜਿਹੀ ਸੁਰਖੀ ਲਾ।
ਇਹ ਮਾੜਾ ਜਿਹਾ ਲਾ ਦੇ, ਸੱਤਵੇਂ ਕਲਿੱਪ ਹੋ ਜਾਣਗੇ, ਸੱਤ ਚੀਜ਼ਾਂ ਹੋ ਜਾਣਗੀਆਂ।
ਲਾ ਦੇ ਮਾੜਾ ਚੱਲ ਐ ਨਾ, ਕੋਈ ਨਹੀਂ, ਆ ਤਾਂ ਚੰਗਾ ਹੁੰਦਾ ਪੁੱਤ ਲਾ ਮਾੜਾ।
ਚੱਕ ਦਿਓ ਫੱਟੇ। ਵੇਖੀ ਕਿਤੇ ਗਲਤ ਮਲਤ ਨਾ ਲਾ ਦਿਓ।
ਸਹੀ ਲਾਇਆ ਕਦੋਂ ਕਰਦੀ ਆ, ਮੈਂ ਉਹ ਭਰਦੀ ਆ।
ਆ ਉਹਦੇ ਭਰਦੀ ਆ, ਦੂਜੇ ਬੰਦੇ ਦੇ ਨਹੀਂ।
ਇਹਦਾ ਕਿੰਨਾ ਸੋਹਣਾ ਲਾਇਆ ਨਿੱਕਾ
ਹਾਂ, ਸੋਹਣਾ ਲਾਇਆ
ਪਾਰੀ ਕਰ।
ਵੀਰ ਜੀ ਨੇ ਤਾਂ ਤਕੜਾ ਹੀ ਚੱਕਦਾ ਹੀ ਫੱਟੇ।
ਵੀਰ ਜੀ, ਜਿੰਨੇ ਲੰਬੇ ਹੱਥ ਸੀ ਉਨੇ ਲੰਬੀ ਲਾਈਨ
ਆਪਦੇ ਹਿਸਾਬ ਨਾਲ ਹੀ ਲਾਤੇ ਉਹਨਾਂ ਨੇ ਤਾਂ।
ਪਾਰੀ ਕਰ, ਪਾਰੀ ਕਰ, ਪਾਰੀ ਕਰ।
ਲਾ ਦੋ ਇੱਕ ਜਣੇ ਇੱਧਰ ਲਾ ਦੋ।
ਚਲੋ।
ਇੱਧਰ ਲਾ ਦਿੰਦੇ ਜੀ, ਇੱਥੇ ਲਾ ਦਿਓ, ਇੱਥੇ ਬੈਠੇ ਆ,
ਲਾ ਦਿਓ।
ਹਾਂ, ਉਧਰ ਲੱਗੇ, ਇੱਧਰ ਲੱਗੇ।
ਇੱਥੇ ਲਾ ਦਿਓ, ਇੱਧਰਲੇ ਸਾਈਡ ਤੇ ਲਾ ਦਿਓ ਜੀ, ਸੂਈਆਂ ਦੇ ਕੋਲੇ ਜੇ ਲਾ ਦਿਓ।
ਪਹਿਲਾਂ ਦੇਖ ਲਓ, ਚੈੱਕ ਕਰੋ।
ਐਂ ਹੀ ਲੱਗਣਗੇ, ਐਂ ਹੀ ਲੱਗ ਜਾਣਗੇ।
ਦਿਖਾਇਓ।
ਇੱਥੇ ਲਾ ਦਿਓ, ਸੂਈਆਂ ਦੇ ਕੋਲੇ ਹੀ ਲਾ ਦਿਓ, ਤਾਂ ਜੇ ਕਰ ਦਿਓ ਜੀ ਥੋੜ੍ਹੀ ਸੂਈ ਦੇ ਨਾਲ ਜੇ ਲਾ ਦਿਓ।
ਆ ਬੈਠੇ ਬਈ।
ਉਹਦੇ ਕਲਿੱਪ ਲੱਗੀ ਜਾਂਦਾ।
ਪ੍ਰੋਗਰਾਮ ਚੱਲੀ ਜਾਂਦਾ, ਪ੍ਰੋਗਰਾਮ ਚੱਲੀ ਜਾਂਦਾ।
ਨਹੀਂ, ਕੁੜੀ ਨੂੰ ਸੀਸੀ ਪਿਆਉਂਦੀ ਹੈ ਤੈਨੂੰ ਇਹ।
ਓਕੇ, ਬਸ।
ਨਾ, ਨੱਕ ਚ ਨਾ ਲਾ ਦਿਆ ਕਰੋ।
ਚਲੋ ਠੀਕ ਆ।
ਇਹਨੂੰ ਨਹੀਂ ਕੋਈ।
ਤੂੰ ਦੇਖ ਕੇ ਕਰ ਰਹੇ, ਅਸੀਂ ਦੇਖ ਕੇ ਦੱਸਾਂਗੇ ਵੀ ਸੋਹਣੇ ਲੱਗਦੇ ਆ ਜਾਂ ਇੱਥੇ ਲਾ ਦਿੰਨੇ ਆ।
ਸੋਹਣੇ ਲੱਗਦੇ ਆ, ਸੋਹਣੇ ਲੱਗਦੇ ਆ।
ਦਿਖਾਈ ਮਾੜੇ।
ਲੈ
ਸਹੀ ਆ, ਸਹੀ ਆ।
ਆ ਜਾਣਗੇ।
ਆਉਂਗੀ ਕੁੜੀ ਦੇ ਮੈਂ ਕਿਹਾ
10 ਹੀ ਆ, ਦੋ 10 ਹੀ ਆ
2:10 ਹੈ ਸੱਚੀ।
ਉਹਦੇ ਨਾਲ ਆ ਜਾਣਗੇ, ਸੌਖੇ ਪੈ ਜਾਣਗੇ ਵੀ ਦੋ ਤਰ੍ਹਾਂ ਦੀਆਂ
ਆਪਾਂ ਲਿਆਈਏ ਉਧਰੋਂ।
ਕੀ ਲਿਆਓ।
ਲੋਸ਼ਨ ਲੈ ਲਓ, ਉਹਦੇ ਨਾਲ ਸੌਖੀਆਂ ਪੈ ਜਾਣਗੀਆਂ।
ਬਾਹਰ ਭੇਜ ਦੋ ਬਣਾ ਬਾਹਰ।
ਪਾ ਲਓ, ਪਾ ਲਓ। ਬਸ ਹੀ ਕੋਈ ਨਹੀਂ, ਮੈਂ ਪਾ ਲੂੰਗੀ, ਪਾ ਲੂੰਗੀ, ਕੋਈ ਨਹੀਂ, ਮੈਂ ਇੱਥੇ ਰੱਖ ਦੂੰ।
ਉਹਦੇ ਨਾਲ ਪੈ ਜਾਣਗੀਆਂ।
ਨਾ ਪਾ ਜਾਣਗੇ ਲੋਸ਼ਨ ਲਾ ਕੇ ਪਾਉਣੀ ਫਿਰ ਇੱਕ ਨਾਲ
ਤਾਂ ਇੱਕੋ ਹੀ ਆ ਮੇਰਾ, ਸਾਡਾ ਤਿੰਨਾਂ ਦਾ ਇੱਕੋ ਹੀ ਆ ਸਾਡਾ।
ਇੱਧਰ ਟਾਸਕ।
ਲਿਆ ਮੈਂ ਪਾ ਲੋਸ਼ਨ ਲਾ ਕੇ ਬੈਠੇ ਆ।
ਲੋਸ਼ਨ ਲਾ ਕੇ। ਲੋਸ਼ਨ ਲਾ ਦੋ।
ਇੱਕ ਮਿੰਟ, ਮੈਂ ਲਿਆਉਣੀ। ਚੈਲੰਜ। ਵਿੰਗੀਆਂ ਹੋ ਜਾਣਗੀਆਂ, ਚੱਲ ਕੋਈ ਚੱਕਰ ਨਹੀਂ, ਮੈਨੂੰ ਲੱਗਦਾ ਸਹੀ ਨਹੀਂ ਕਹੇਗਾ।
ਇੱਧਰ ਕਰਿਓ, ਚੀਜ਼ੀ ਲਿਆਉਂਦੀ ਸੀ ਮੂੰਹ ਤੇ ਦੁੱਧ ਪਿਆਉਂਦੀ ਸੀ ਕੁੜੀ ਨੂੰ, ਨਿੱਕੀ ਨੂੰ ਦੁੱਧ ਪਿਆਉਂਦੀ ਸੀ।
ਉੱਥੇ ਹੀ ਹੈ। ਕਿਹੜਾ ਸੀ, ਕਿਹੜਾ ਸੀ ਤੇਰਾ? ਬਣਾਈ ਜਾਂਦੇ ਆ ਕੁਛ ਕੁਛ ਆ ਜਾਂਦੇ ਤੇਰਾ ਵੀ ਆ ਜਾਮਨੀ ਕਿਹਦਾ ਮੈਂ ਦਾ
ਇਹਦਾ ਵੀ ਹੱਥ ਤਾਂ ਵੀ ਆ ਜਾਂਦੀਆਂ, ਛੋਟੀ ਤੋਂ ਵੀ ਆ ਜਾਂਦੀਆਂ।
ਜੋਤ ਦਾ
ਹਾਂ, ਇੱਕ ਚ ਇੱਕ ਚ ਆ ਜਾ,
ਥੋੜੀ ਜਿਹੀ ਪਾ ਲਓ ਇੱਕ ਵਾਰੀ।
ਸਗਨ ਵਿਹਾਰ ਕਰ ਲਓ।
ਇਹਦਾ ਤਾਂ ਆ ਜਾ, ਆਪ ਪਾ ਲੈਂਦੇ ਜੇ
ਉਧਰਲੇ ਹੱਥ 'ਚ ਪਾ ਕੇ ਦੇਖੋ।
ਇੱਧਰ ਤਾਂ ਆ ਜਾਣਗੀਆਂ।
ਹਾਂ, ਮੈਂ ਚੱਲ ਬਸ ਕੋਈ ਨੀ।
ਪੰਜ ਸੱਤ ਪਾ
ਚੱਲ ਕੋਈ ਨਹੀਂ, ਬਸ ਬਸ, ਹੁਣ ਇੰਨੀਆਂ ਤਾਂ ਕੀ ਕਰਨਾ, ਉਧਰ ਪਾ ਲਓ ਚਾਰ, ਉਧਰ ਪਾ ਲਓ, ਸੱਤ ਹੋ ਜਾਣਗੀਆਂ।
ਇੱਧਰ ਪਾ ਲਾ, ਇੱਧਰ ਤਾਂ ਆ ਜਾਂਦੀਆਂ, ਇੱਧਰ ਲਈ ਤਾਂ ਰੌਲਾ।
ਕਿੱਧਰਲੇ ਦਾ ਆ? ਮੈਂ ਉਹੀ ਕਹਿੰਦੀ, ਉਧਰ ਪਾ ਕੇ ਦੇਖੋ। ਚੱਲ ਛੱਡ ਪਰਾਂ, ਬਹੁਤ ਆ।
ਇੱਕੋ ਜਿਹੀਆਂ ਹੋਣ।
ਉਧਰ ਵੀ ਬਣ ਗਿਆ, ਸੱਤ ਪਾ ਲਓ। ਚਲੋ।
ਪਾ ਲਓ, ਪਾ ਲਓ।
ਬਣੀ ਜਾਂਦੀ ਹੈ ਵੀਡੀਓ।
ਉਹ ਤੇ ਰੱਖ ਦੇ ਮੰਜੇ ਤੇ, ਪੁੱਤ, ਮੰਜੇ ਤੇ ਰੱਖ ਦੇ।
ਨਹੀਂ, ਇੱਧਰ ਤਾਂ ਮਿੰਟ ਚ ਹੀ ਆ ਗਈਆਂ ਕੋਈ।
ਉਹ ਇੱਧਰਲੇ ਪਾਸੇ ਆ ਜਾਂਦੀਆਂ, ਉਧਰਲੇ ਪਾਸੇ ਨਹੀਂ ਆਉਂਦੀਆਂ।
ਆ ਸਹੀ ਹੈ,
ਇੱਧਰ ਤਾਂ ਭੂਆ ਜੀ
ਸੱਜਾ ਹੱਥ
ਸੱਜੇ ਖੱਬੇ ਦਾ ਪੈਰ ਨੂੰ ਫਰਕ ਹੁੰਦਾ ਪੁੱਤ।
ਐਲਜੀ ਛੋਟੀ ਵੀ ਆ ਜਾਂਦਾ ਕੜਾ ਵੀ।
ਸੂਟ ਨਾਲ ਮੈਚ ਕਰੀ ਜਾਂਦੇ ਵਿੱਚ।
ਹਾਂ।
ਸਗਨ ਵਾਲੇ ਦਿਨ ਤਾਂ ਆ ਗਿਆ ਸੀ ਮੈਨੂੰ ਲੱਗਦਾ ਇਹਦੇ, ਹਨਾ?
ਹਾਂਜੀ।
ਇਹਦੀ ਮੋਹਰਾ ਐਨੂੰ ਕਰ। ਬੰਜਾਰੇ ਨੇ ਵੀ ਕਹਿ ਦੇਣਾ ਭੈਣ।
ਚਲੋ ਕੋਈ ਕੋਚ ਸਾਹਿਬ ਆਪ ਹੀ ਮੂਹਰੇ ਹੋ ਗਏ, ਵਿੰਗਾ ਟੇਢੀਆਂ ਕਰਕੇ ਪਾ ਲਈਆਂ ਕਿਰਾਂ।
ਸੱਤ ਸੱਤ ਕਰ।
ਹੂੰ, ਚਲੋ ਠੀਕ ਹੈ ਜੀ, ਵੈਰੀ ਗੁੱਡ। ਹੋ ਗਿਆ ਜੀ ਪ੍ਰੋਗਰਾਮ?
ਸ਼ਗਨ ਵਿਹਾਰ ਪੂਰਾ ਹੋ ਗਿਆ ਹਨਾ?
ਠੀਕ ਹੈ ਜੀ।
ਸ਼ਗਨ ਵਿਹਾਰ ਪੂਰਾ ਹੋ ਗਿਆ।
ਸ਼ਗਨ ਵਿਹਾਰ ਪੂਰਾ ਹੋ ਗਿਆ।
ਨਹੀਂ ਲੱਗ ਮੈਂ ਪਿੱਛੇ ਲੁਕ ਜਾਂਦੀ ਆ ਨਾ, ਮੈਂ ਵੱਡੀ ਆ।
ਯਾਰ ਆਹ ਕਾਹਤੋਂ ਕੰਮ ਖਰਾਬ ਕਰੀ ਜਾਂਦੀਆਂ? ਆ ਫੋਟੋ ਖਿਚਾਉਣੀ ਸੀਗੀ, ਇਹਨਾਂ ਨੇ ਡੂਢ ਘੰਟਾ ਲਵਾ ਤਾ ਓਨੇ ਟਾਈਮ 'ਚ ਮੈਂ ਸਾਰਾ ਵਲੌਗ ਬਣਾਉਂਦੀ।
ਚੱਲ ਮੈਨੂੰ ਇੱਧਰ ਹੋਣ ਦੇ, ਕਿਉਂਕਿ ਮੈਂ ਉੱਚੀ ਆ, ਫਿਰ ਦੀਦੀ ਨਿੱਕੇ ਆ, ਪਿੱਛੇ ਲੁਕ ਜਾਂਦੇ ਸੀ।
ਨਹੀਂ ਮੈਂ ਮਰ ਜਾ, ਆਪਦਾ ਕਸੂਰ ਨਹੀਂ ਮੰਨਣਾ ਵੀ ਮੈਂ ਮੋਟੀ ਹੋਰ ਹੁੰਦੀ ਸੀਗੀ।
ਮੈਂ ਨਿੱਕੀ ਆ।
ਪ੍ਰੋਗਰਾਮ ਹੁਣ ਅੱਗੇ ਵੱਲ ਨੂੰ ਵੱਧ ਚੁੱਕਿਆ ਹੈ ਤੇ ਰੋਟੀ ਦਾ ਪ੍ਰੋਗਰਾਮ ਕਹਿੰਦੇ ਸ਼ੁਰੂ ਹੋ ਚੁੱਕਿਆ। ਇੱਧਰ ਭਾਬੀ ਨੇ ਚਾਰ ਕੌਲੀਆਂ ਦੇ ਵਿੱਚ ਪਾ ਦਿੱਤਾ ਹੈ।
ਚੋਣਾ ਚੋਣ ਕੇ ਉਹ ਵੀ।
ਹਾਂ, ਇੱਧਰ ਅੰਬ ਦਾ ਤੇ ਉੱਧਰ ਮਿਰਚਾਂ ਦਾ ਅਚਾਰ। ਤੇ ਆਹ ਸਾਰੇ ਆਪਾਂ ਡੋਂਗੇ ਤਿਆਰ ਕਰ ਲਏ ਜਿਹਦੇ 'ਚ ਸਮਾਨ ਪਾਉਣਾ। ਅਸੀਂ ਵੇਟ ਕਰ ਰਹੇ ਹਾਂ ਵੀ ਕਦੋਂ ਕੂਕਰ ਦੀ ਸੀਟੀ ਵੱਜੇ ਤੇ ਅਸੀਂ ਚੌਲ ਡੋਂਗੇ 'ਚ ਪਾ ਕੇ ਤੇ ਰੋਟੀ ਬਣਾ ਗਏ। ਠੀਕ ਹੈ ਨਾ? ਇਹਨਾਂ ਦੋਨਾਂ ਦੀ ਡਿਊਟੀ ਹੈਗੀ ਵੀ ਰੋਟੀ ਬਣਾਉਣ ਤੇ, ਤੇ ਮੈਂ ਤੇ ਭਾਬੀ ਨੇ ਹੈਗੀ ਰੋਟੀ
ਖਾਣ ਤੇ।
ਫੜਾਉਣ।
ਦੱਸੀ ਮੈਂ ਖਾਣ ਤੇ ਆਪਣੀ ਡਿਊਟੀ ਕਿ ਪਾਉਣ ਤੇ ਆ?
ਆਪਣੇ ਤੇ
ਵਿੱਚ ਖਾ ਵੀ ਲੈਂਦਾ ਹੈ।
ਹੈਂ, ਪਾਵਾਂਗੇ ਨਾ।
ਖਾਵਾਂਗੇ ਤੇ ਮੰਮੀ ਨੂੰ ਕਹਿ।
ਆਹ ਮੰਮੀ ਕਹਿੰਦੀ ਕਿ ਇਹਨਾਂ ਦੀ ਡਿਊਟੀ ਹੈਗੀ ਖਾਣ ਤੇ।
ਨਹੀਂ, ਖਾਣੇ ਤਾਂ ਅਸੀਂ ਪਹਿਲਾਂ, ਚਾਹ ਵੀ ਅਸੀਂ ਸਾਰਿਆਂ ਤੋਂ ਬਾਅਦ ਚ ਪੀਤੀ, ਸਾਰਿਆਂ ਨੂੰ ਖਵਾ ਕੇ ਪਿਆ ਕੇ।
ਹਾਂ, ਹੁਣ ਆਪਾਂ ਮਾਸੀ ਵਰਗਿਆਂ ਨੂੰ ਤੋਰ ਕੇ ਰੋਟੀ ਖਾਵਾਂਗੇ ਵਧੀਆ ਆਰਾਮ ਨਾਲ ਬਹਿ ਕੇ।
ਹੁਣ ਆਪਾਂ ਰੋਟੀ ਵੀ ਅਸੀਂ ਸ਼ੁਕਰ ਹੈ ਅੱਜ ਸੀਟੀ ਹੈ।
ਓਹੋ, ਭਾਬੀ ਤਾਂ ਵਿਚਾਰੀ ਵੇਟ।
ਸੀਟੀ ਤਾਂ ਦੀਦੀ ਉਹ ਤੁਸੀਂ ਉਹ ਨਹੀਂ ਲਾਉਂਦੇ ਕੁੱਕਰ, ਭਾਫ ਨਿਕਲੀ ਜਾਂਦੀ ਆ।
ਨਹੀਂ ਨਹੀਂ, ਹੁਣ ਵੀ ਤਾਂ ਲੱਗਿਆ ਹੀ ਆ। ਬੇਇੱਜ਼ਤੀ ਕਰਤੀ ਉਹ ਸਾਹਿਬ ਦੀ, ਢਿੱਡ ਤੇ ਪੇੜਾ ਮਾਰੂ।
ਆਏ ਤਾਂ ਹੁੰਦੀ ਰਹਿੰਦੀ ਹੈ ਕੋਸਾ ਜੀ ਕਰਿਆ ਆਹ ਆਪਣਾ
ਚਿਮਟੇ ਤੋਂ ਬਿਨਾਂ ਰੋਟੀ ਕਿਵੇਂ ਰਾੜੂੰਗੀ?
ਚਲੋ ਕੋਈ ਗੱਲ ਨਹੀਂ। ਹੋਰ ਦੱਸੋ, ਵਧੀਆ ਠੀਕ ਠਾਕ ਆ? ਰੱਖਿਆ ਮੈਂ ਫੋਨ, ਮੈਂ ਕੋਈ ਹੋਰ ਬਲੌਗ 'ਚ ਗੱਲਬਾਤ ਕਰਨੀ ਹੋਵੇ।
ਸਾਰੇ ਠੀਕ ਆ। ਤੂੰ ਦੱਸ ਵੀ ਠੀਕ ਹੈ?
ਆਪਾਂ ਵੀ ਸੂਟ ਚੇਂਜ ਕਰੇ, ਇੱਧਰ ਤਾਂ ਗਰਮੀ ਕਰਕੇ ਸੂਟ ਚੇਂਜ ਕਰਿਆ, ਕਹਿੰਦੇ ਗਰਮੀ ਵਾਲੀ ਆ ਗਈ।
ਭੈਣੇ, ਮੇਰਾ ਤਾਂ ਗਰਮੀ ਵਾਲਾ ਬਰੋਸ਼ੇ ਦਾ ਸੂਟ ਆ, ਐਵੇਂ ਕਰੀ ਨੇ ਬਾਈ, ਕਾਟਨ ਦਾ ਸੂਟ ਆ, ਬਰੋਸ਼ੇ ਦਾ ਨਹੀਂ।
ਦੀਦੀ ਨੇ ਦੋ ਬਦਲ ਲਏ, ਇੱਧਰ ਵੇਖੋ।
ਕੋਈ ਚੱਕਰ ਨਹੀਂ
ਉਹਦੇ ਤੇ ਡਿੱਗ ਗਿਆ ਸੀ ਡਿੱਗ ਕਿਉਂ ਗਿਆ ਸੀ?
ਮੈਨੂੰ ਹਜੇ ਕਹਿੰਦੇ ਮੰਮੀ ਤੇ
ਕਹਿੰਦੇ ਪਸੀਨਾ ਬਹੁਤ ਆਇਆ। ਮੈਂ ਧੁੱਪੇ ਧੁੱਪੇ ਉਹਨਾਂ ਨੇ ਚਿਕਨ ਬਣਾਇਆ ਨਾ, ਤਾਂ ਕਰਕੇ ਉਹ ਕਹਿੰਦੇ ਗਰਮੀ ਬਹੁਤ ਆ ਗਈ ਸੀ, ਮੈਂ ਇਸ ਕਰਕੇ ਬਦਲ ਲਿਆ।
ਬਾਈ, ਪਸੀਨਾ ਤਾਂ ਮੈਨੂੰ ਵੀ ਬਹੁਤ ਆਇਆ।
ਇਹ ਚੱਕ ਲਾ
ਤੇ ਆਪਾਂ ਦੇਖ ਲਓ, ਮੈਂ ਤਾਂ ਉਹੀ ਸੂਟ ਪਾਇਆ ਸੀ ਅੱਜ ਪੁਰਾਣਾ ਹੀ। ਮੈਂ ਕਿਹਾ ਗਰਮੀ ਹੈਗੀ ਆ ਹਨਾ।
ਬਣ ਗਈ ਇੱਕ ਵਾਰੀ। ਸਾਰਿਆਂ ਨੇ ਕਾਟਨ ਦੇ ਪਾਏ ਸੀ।
ਚਲੋ ਬਸ ਬਣ ਗਏ ਦੋ ਸੀਟੀਆਂ ਚ। ਹੁਣ ਮੰਮੀ ਫਟਾਫਟ ਰੋਟੀ ਬਣਾਓ, ਭਾਬੀ ਪਾਓ ਸਬਜ਼ੀਆਂ, ਤੇ ਮੈਂ ਫੋਨ ਰੱਖ ਕੇ ਆਵਾਂ।
ਮੈਂ
ਕੀ ਹੈ ਪ੍ਰੋਗਰਾਮ ਤੇ?
ਅੱਛਾ।
ਬਹੁਤ ਥੱਕ
ਠੀਕ ਹੈ।
ਠੀਕ ਰਿਹਾ ਕਰੋ ਦੋਨੇ ਮੰਮੀਆਂ।
ਨਾ ਨਾ, ਕਾਸੇ ਦੀ ਨੀ ਤੁਹਾਡੇ ਹੁੰਦਾ ਤੋਂ ਕਾਹਦੀ ਟੈਨਸ਼ਨ।
ਹੁਣ ਤਾਂ ਢੱਕ ਦਿਓ।
ਉੱਠ ਖੜੀ।
ਝਾਕਦਾ ਦਾਦੀ ਦਾ ਇੱਧਰ।
ਤਾਜੂ, ਬਾਏ ਕਰ ਦੇ ਸਾਰਿਆਂ ਨੂੰ, ਬਾਏ ਕਰ ਦੇ।
ਭੂਆ ਤਾਂ ਗਈਆਂ ਮੈਂ ਬੀਬੀ।
ਚਲੋ ਬਈ, ਆਡੀਅੰਸ ਹੀ ਚੱਲੋ, ਹੁਣ ਚੱਕਣਗੇ ਥਾਲ ਸਾਰੇ ਜਣੇ।
ਪੂਰੇ ਭਾਗਾਂ ਵਾਲਾ।
ਕਹਿੰਦੇ ਕਾਰਜ ਹੋ ਗਏ ਪੂਰੇ ਭਾਗਾਂ।
ਹੋ ਗਿਆ।
ਹੁਣ ਬੰਦ।
ਅੱਛਾ, ਫੇਰ?
ਤੇ ਹੋਰ ਫਿਰ ਹੁਣ ਅੱਜ ਦੇ ਦਿਨ ਤਾਂ ਤੁਹਾਨੂੰ ਪਤਾ ਵੀ ਜੋ ਮਿੱਠਾ ਮਿੱਠਾ ਆਉਣਾ ਸੀ, ਘਰੇ ਖਾਣਾ ਹੀ ਪੈਣਾ ਸੀ।
ਹੂੰ।
ਉਹਨਾਂ ਬੰਦ ਕੀਤਾ ਸੀ ਪਹਿਲਾਂ ਵੀ।
ਇੱਧਰ ਤੇਜ਼ਾਬ ਦੇ ਕੈਪਸੂਲ ਲੈਤੇ ਜਾ ਰਹੇ ਆ ਖਾ ਕੇ।
ਉਹ ਲੈਣਗੇ ਨਹੀਂ ਨਹੀਂ ਤਿਆਰ ਨੀ ਬਣਦਾ।
ਡੀਐਸਆਰ ਵਾਲੇ ਉਹਨੇ ਦਿੱਤੇ ਸੀਗੇ ਬਠਿੰਡੇ ਵਾਲੇ ਡਾਕਟਰ ਨੇ।
ਨਹੀਂ ਨਹੀਂ, ਓਵਰਲੋਡ ਨਾਲ ਨਹੀਂ ਬਣਦਾ ਤੇਜ਼ਾਬ, ਮਿਰਚਾਂ ਨਾਲ ਲਾ ਬਣਦਾ।
ਤੇਰਾ ਬੇ ਟਾਈਮ ਨਾਲ ਨਾ ਨਾ ਬੇ ਟਾਈਮ ਆ ਰੋਟੀ ਆ ਕੁਝ ਖਾਣ ਵਾਲਾ ਟਾਈਮ ਨਹੀਂ ਮੇਰਾ, ਮੇਰੇ ਤਾਂ ਬਣਦਾ ਪਾਣੀ ਦਾ।
ਭੂਆ ਜੀ ਰਹਿ ਪੋ, ਦਾਦੀ ਭੂਆ ਰਹਿ ਪੋ। ਭੂਆ ਦੀ ਮੈਂ ਤਾਂ ਰਹਿ ਪਈ, ਤੇਰੇ ਉੱਪੜੀ ਨੂੰ ਕਹੋ।
ਉਧਰ ਤਾਂ ਵੇਖੋ ਬਾਰੀ ਖੜਕਾਉਂਦੇ।
ਆ ਗਈ ਤੇਰੀ ਮੰਮੀ ਨੇ, ਪਤਾ ਨੀ ਕੀ ਕਰਨ ਲੱਗ ਗਈ।
ਮੈਂ ਤਾਂ ਇਹਨਾਂ ਨੂੰ ਕਦੋਂ ਦੀ ਕਹਿੰਦੀ ਆ, ਰਾਤ ਤੇ ਆਓ, ਉਹਨੂੰ ਕੁੜੀ ਨੂੰ ਵੀ ਲਿਆਓ ਘਰੇ ਸਾਡੇ।
ਐ ਸੁਨੇਹਾ ਦੇ ਕੇ ਚੱਲੀ ਆ ਭਾਬੀ।
ਕਿਉਂ ਮੋਹ ਕਿਵੇਂ ਡੈਕੋਰੇਸ਼ਨ ਕਰਾਉਣੀ
ਨਹੀਂ ਤੇ ਕੁੜੀ ਨੂੰ, ਹਾਏ ਹਾਏ, ਬਾਂਹ ਤਾਂ ਕੁੜੀ ਨੂੰ ਲੈ ਕੇ ਨਹੀਂ ਆਏ ਤੁਸੀਂ ਰਾਤ ਨੂੰ।
ਕੁੜੀ ਨੂੰ ਤਾਂ ਲਿਆਉਣਾ ਹੀ।
ਕਹਿੰਦੀ ਮੈਂ।
ਲੱਗਿਆ ਕਹਿੰਦੀ ਮੇਰੇ ਆਂਟੀ ਛਡਾ ਕੇ ਆ ਸਮਾਨ ਮੇਰੇ ਨਾਲ।
ਹਾਂ ਵੀ ਆਹ ਸਮਾਨ ਇਕੱਠਾ ਕਰੋ, ਕਿ ਮੈਂ ਕਰ ਲਿਆ ਤੁਹਾਰਾ ਸਮਾਨ ਇਕੱਠਾ, ਦਾਲਾਂ, ਸਬਜ਼ੀਆਂ, ਫਰੂਟ। ਗੇਟ ਤਾਂ ਖੋਲ।